ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ ਜੀ। ਕਿਵੇਂ ਹੋ ਸਾਰੇ ਜਣੇ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਇੱਧਰ ਰੱਖ ਛੱਡ ਲਏ ਸੀਗੇ ਜੀ ਮੁਰਗੇ ਤੇ ਆਪਾਂ ਇਹਨੂੰ ਆਟਾ ਪਾ ਰਹੇ ਹਾਂ। ਤੇ ਧੁੱਪ ਬਹੁਤ ਸੋਹਣੀ ਨਿਕਲ ਆਈ, ਪਹਿਲਾਂ ਸਵੇਰੇ ਤਾਂ ਬਹੁਤ ਜ਼ਿਆਦਾ ਧੁੰਦ ਸੀ। ਤੇ ਆਪਾਂ ਇਸ ਕਰਕੇ ਮੁਰਗਿਆਂ ਨੂੰ ਛੱਡਤਾ ਵੀ ਛਾਵੇਂ ਧੁੱਪੇ ਛੱਡ ਦਿੰਨੇ ਆ। ਇਹਨਾਂ ਨੂੰ ਵੀ ਧੁੱਪ ਲੱਗ ਜੂ ਵਿਚਾਰਿਆਂ ਨੂੰ ਬਿੰਦ ਝੱਟ। ਚਲੋ ਉਧਰ, ਚੱਲ ਥੱਲੇ, ਚੱਲ ਥੱਲੇ। ਤੇ ਲਓ ਜੀ, ਆਪਾਂ ਇਹ ਲੈਤਾ ਸੀਗਾ ਖੁੱਡਾ, ਅੱਠ ਨੌ ਮਹੀਨੇ ਹੋ ਗਏ ਤੇ ਆਪਾਂ ਇਹਤੇ ਜਰ ਲੱਗ ਗਈ ਤੇ ਆਪਾਂ ਇਹਦੀ ਜਰ ਲਾਉਣੇ ਆ ਇਸ ਤਰੀਕੇ ਨਾਲ, ਰੇਗ ਮਾਰਨ ਨਾਲ। ਤੇ ਫਿਰ ਆਪਾਂ ਇਹਦੇ ਤੇ ਰੰਗ ਕਰਾਂਗੇ ਕਾਲਾ ਰੰਗ। ਇਹ ਆਪਣੇ ਕੋਲ ਰੰਗ ਨੇ, ਪਹਿਲਾਂ ਆਪਾਂ ਇਹਦੀ ਜਰ ਲਾਉਣੇ ਆ ਜੀ। ਬੇਟਾ ਰੰਗ ਜਰ ਲਾਉਂਦਾ। ਲਓ ਜੀ, ਆਪਾਂ ਇੱਧਰ ਲੈਤਾ ਗਾ ਕਾਲਾ ਰੰਗ ਤੇ ਆਪਾਂ ਇਹਨੂੰ ਇੱਕ ਡੱਬੇ 'ਚ ਪਾ ਲੈਂਦੇ ਆ। ਤੇ ਲਓ ਜੀ, ਆਪਾਂ ਇਹ ਡੱਬੇ ਵਿੱਚ ਰੰਗ ਪਾ ਲਿਆ ਇੱਕ। ਆਪਾਂ ਇਹ ਬੋਤਲ ਦਾ ਉੱਪਰਲਾ ਢੱਕਣ ਜਿਹਾ ਕੱਟ ਲਿਆ, ਥੱਲੇ ਵਾਲਾ ਹਿੱਸਾ ਬੋਤਲ ਦਾ। ਤੇ ਲਓ ਜੀ, ਆਪਾਂ ਇਹ ਗਲਵਜ਼ ਪਏ ਸੀ, ਆਪਾਂ ਉਹ ਪਾ ਲਏ ਹੱਥਾਂ 'ਤੇ। ਬੇਟਾ ਕਹਿੰਦਾ ਮੈਂ ਤਾਂ ਹੀ ਰੰਗ ਕਰੂੰਗਾ ਹੱਥਾਂ 'ਤੇ ਗਲਵਜ਼ ਪਾ ਕੇ। ਕਈ ਵਾਰੀ ਰੰਗ ਜਿਹਾ ਲੱਗ ਜਾਂਦਾ ਹੱਥਾਂ 'ਤੇ, ਫਿਰ ਲਹਿੰਦਾ ਨਹੀਂ ਗਾ, ਤੇ ਇਸ ਕਰਕੇ ਆਪਾਂ ਗਲਵਜ਼ ਪਾ ਲਏ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਤੇਲ। ਇਹ ਤਾਰਪੀਨ ਦਾ ਤੇਲ ਆ। ਕਾਹਦਾ ਤੇਲ ਆ ਲਿੰਕੀ ਇਹ?
ਤਾਰਪੀਨ ਦਾ।
ਹੈਂ?
ਤਾਰਪੀਨ ਦਾ।
ਤਾਰਪੀਨ ਦਾ ਤੇਲ ਹੈਗਾ ਤੇ ਆਪਾਂ ਇਹਨੂੰ ਇਹਦੇ ਵਿੱਚ ਪਤਲਾ ਕਰ ਦਿਆਂਗੇ ਰੰਗ ਨੂੰ। ਰੰਗ ਹੋਰ ਪਊਗਾ ਥੋੜ੍ਹਾ ਜਿਹਾ।
ਬਹੁਤ ਹੈ।
ਤੇ ਲਓ ਜੀ, ਆਪਾਂ ਇਹ ਜਾਲੀ ਜਾਲੀ ਤੇ ਰੰਗ ਕਰਾਂਗੇ, ਪਹਿਲਾਂ ਜਾਲੀ ਤੇ ਕਰਾਂਗੇ, ਫਿਰ ਆਪਾਂ ਸਾਈਡਾਂ ਤੇ ਵੀ ਕਰ ਦਿਆਂਗੇ। ਜਰ ਲੱਗ ਗਈ ਦੇਖੋ, ਮੀਂਹ ਪੈਣ ਕਰਕੇ, ਮੀਂਹ ਪਈ ਗਏ ਨਾ, ਪਾਣੀ ਪੂਣੀ ਪੈ ਜਾਂਦਾ ਗਾ, ਇਸ ਕਰਕੇ ਜਰ ਬਹੁਤ ਛੇਤੀ ਲੱਗ ਗਈ ਇਹਨੂੰ। ਤੇ ਲਓ ਜੀ, ਇਸ ਤਰੀਕੇ ਨਾਲ ਕਰਤਾ ਖੁੱਡੇ ਤੇ ਰੰਗ। ਤੇ ਆਪਾਂ ਪਿਛਲੇ ਪਾਸੇ ਵੀ ਜਾਲੀ ਲੱਗੀ ਹੋਈ ਸੀਗੀ ਤੇ ਆਪਾਂ ਇਹਦੇ ਤੇ ਵੀ ਕਰ ਰਹੇ ਹਾਂ ਰੰਗ। ਆਪਾਂ ਇਹਦੇ ਵਿੱਚ ਬੱਚੇ ਹੋਰ ਲਿਆ ਕੇ ਛੱਡਣੇ ਆ, ਕੁੱਕੜਾਂ ਦੇ ਬੱਚੇ, ਮੁਰਗਿਆਂ ਦੇ, ਮੁਰਗੀਆਂ ਦੇ ਬੱਚੇ। ਪਹਿਲਾਂ ਵੀ ਆਪਾਂ ਉਹ ਇਹਦੇ ਵਿੱਚ ਹੀ ਛੱਡੇ ਹੋਏ ਸੀ ਜਿਹੜੇ ਉੱਧਰ ਬੈਠੇ ਆ। ਉਹ ਹੁਣ ਵੱਡੇ ਹੋ ਗਏ, ਹੁਣ ਆਪਾਂ ਉਹਨਾਂ ਵਾਸਤੇ ਵੱਡਾ ਬਣਾਤਾ ਉੱਥੇ ਉੱਧਰ। ਤੇ ਲਓ ਜੀ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਬਹੁਤ ਵਧੀਆ।
ਕੰਬਲ ਲਓ ਜੀ, ਡਬਲ ਬੈੱਡ ਕੇ ਵਧੀਆ ਫੈਮਿਲੀ ਕੰਬਲ ਲਓ ਜੀ, ਕੰਬਲ।
ਲਓ ਜੀ, ਆਪਾਂ ਇਸ ਤਰੀਕੇ ਨਾਲ ਕਰ ਦਿੱਤਾ ਰੰਗ ਖੁੱਡੇ ਤੇ, ਸਾਰੀ ਪਿਛਲੀ ਜਾਲੀ ਤੇ ਕਰਤਾ ਤੇ ਇਧਰ ਸਾਈਡਾਂ ਤੇ ਵੀ ਕਰਤਾ ਤੇ ਇਧਰ ਮੂਹਰਲੇ ਪਾਸੇ ਵੀ ਕਰਤਾ, ਮੂਹਰਲੀ ਜਾਲੀ ਤੇ। ਤੇ ਲਓ ਜੀ, ਇਧਰ ਆਪਾਂ ਬੁਰਸ਼ ਧੋ ਰਹੇ ਹਾਂ। ਤੇ ਲਓ ਜੀ, ਬਚਿਆ ਰੰਗ ਆਪਾਂ ਉਹ ਬਾਹਰਲੀ ਗਰਿੱਲ ਤੇ ਕਰਾਂਗੇ, ਕੰਧ ਵਾਲੀ ਗਰਿੱਲ ਤੇ। ਤੇ ਲਓ ਜੀ, ਇੱਧਰ ਆਪਾਂ ਕਰਨਾ ਗਾ ਰੰਗ ਗਰਿੱਲ ਤੇ। ਤੇ ਦਿਲਪ੍ਰੀਤ ਰੰਗ ਕਰ ਰਿਹਾ ਤੇ ਇੱਧਰ ਆ ਬੇਲ ਲੱਗੀ ਹੋਈ ਸੀ ਆਪਣੇ ਫੁੱਲਾਂ ਵਾਲੀ, ਇਹ ਸਾਰੀ ਥੱਲੇ ਲਾਹ ਦਿੱਤੀ। ਕੱਪੜੇ ਨਾਲ ਸਾਫ਼ ਕਰ ਲੈ ਇਹਨੂੰ ਸਮਾਰ ਕੇ। ਆਪਾਂ ਇੱਧਰ ਕਰਦੇ ਹਾਂ ਗਰਿੱਲ ਜੀ ਤੇ ਰੰਗ ਬਾਹਰਲੀ ਤੇ। ਤੇ ਲਓ ਜੀ, ਇੱਧਰ ਲੈ ਕੇ ਆ ਗਏ ਆਪਾਂ ਮਟਰ ਤੇ ਆਪਾਂ ਮਟਰਾਂ ਦੀ ਤੇ ਆਲੂਆਂ ਦੀ ਸਬਜ਼ੀ ਬਣਾਉਂਦੇ ਆ। ਤੇ ਲਓ ਜੀ, ਆਪਾਂ ਇੱਧਰ ਮਟਰ ਕੱਢਦੇ ਹਾਂ। ਤੇ ਲਓ ਜੀ, ਆਪਾਂ ਮਟਰ ਕੱਢ ਰਹੇ ਹੈਗੇ ਇੱਧਰ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਵੀ ਕੱਟ ਲਏ ਤੇ ਇੱਕ ਆਪਾਂ ਆਲੂ ਪਾਵਾਂਗੇ ਵਿੱਚ ਇਹਦੇ। ਇਹ ਆਲੂ ਲਾਲ ਆ, ਹਨਾ?
ਹੂੰ।
ਲਾਲ ਆਲੂ ਬਹੁਤ ਵਧੀਆ ਸਬਜ਼ੀ ਬਣਦੀ ਹੈ ਲਾਲ ਆਲੂਆਂ ਦੀ, ਕਰਾਰੀ ਬਣਦੀ ਹੈ। ਕਾਇਕ ਨੇ ਆਲੂ ਲਾਲ ਇਹ ਆਹੀ ਨੇ?
ਪਈ ਹੈ।
ਚੱਲ ਕੁਛ ਇਹ ਪਾ ਲਾ, ਮਿਕਸ ਜੀ ਕਰ ਲਾ।
ਹੂੰ।
ਤੇ ਲਓ ਜੀ, ਆਪਾਂ ਆਲੂ ਵੀ ਚੀਰ ਰਹੇ ਹੈਗੇ ਤੇ ਆਪਾਂ ਇੱਧਰ ਮਟਰ ਦਾ ਕੱਢ ਲਏ।
ਧਨੀਆ ਲਿਆਉਣਾ ਗਾ।
ਉਹਦੇ ਕੋਲ ਹੀ ਲਿਆਇਓ ਜੀ।
ਆਂਡੇ ਰੱਖ ਤੇ ਉਬਲਣੇ।
ਧਰਤੇ ਉਹ ਤਾਂ ਅੰਡੇ ਤਾਂ ਮੈਂ ਇਹ ਕਹਿੰਦੀ ਉਹਦੇ ਕੋਲ ਬਣੀ ਬਣਾਈ ਲਿਆਓ ਥੋੜੀ ਜਿਹੀ।
ਤੇ ਲਓ ਜੀ, ਆਪਾਂ ਇੱਧਰ ਰੱਖ ਲਿਆ ਕੁੱਕਰ ਤੇ ਆਪਾਂ ਇਹਦੇ ਵਿੱਚ ਪਾ ਲਿਆ ਤੇਲ ਤੇ ਆਪਾਂ ਪਾਉਣੇ ਆਗੇ ਪਿਆਜ਼ ਕਰੇ ਪਿਆਜ਼ ਗ੍ਰਾਈਂਡ ਕਰੇ ਹੋਏ ਵੇ। ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਤੇ ਲਓ ਜੀ, ਇੱਧਰ ਆਪਾਂ ਮਟਰ ਵੀ ਕੱਢ ਲਏ, ਆਲੂ ਵੀ ਆਪਾਂ ਚੀਰ ਲਏ ਤੇ ਇੱਧਰ ਆਪਣਾ ਮਸਾਲਾ ਤਿਆਰ ਕਰਿਆ ਹੋਇਆ ਹੈਗਾ, ਮਿਰਚਾਂ ਮੁਰਚਾਂ, ਪਿਆਜ਼, ਟਮਾਟਰ। ਤੇ ਇੱਧਰ ਆਪਾਂ ਥੋੜ੍ਹੇ ਜਿਹੇ ਤਰੀ ਸੰਘਣੀ ਵਾਸਤੇ ਆਪਾਂ ਇਹ ਪਿਆਜ਼ ਵੀ ਗ੍ਰਾਈਂਡ ਕਰਿਆ ਥੋੜ੍ਹੀ ਜਿਹੀ। ਤੇ ਲਓ ਜੀ, ਆਪਾਂ ਬਣਾਉਣੇ ਆ ਸਬਜ਼ੀ। ਤੇ ਲਓ ਜੀ, ਆਪਾਂ ਪਿਆਜ਼ ਪਾਉਣੇ ਆ, ਪਹਿਲਾਂ ਜੀਰਾ ਪਾਤਾ ਗ੍ਰਾਈਂਡ ਕਰੇ ਹੋਏ, ਇਹਦੇ ਨਾਲ ਤਰੀ ਸੰਘਣੀ ਹੋ ਜਾਂਦੀ ਹੈ। ਤੇ ਆਪਾਂ ਬਣਾਉਣ ਲੱਗੇ ਆਂਗੇ ਆਲੂ ਤੇ ਮਟਰਾਂ ਦੀ ਸਬਜ਼ੀ, ਬਹੁਤ ਹੀ ਟੇਸਟੀ ਇਸ ਤਰੀਕੇ ਨਾਲ। ਤੇ ਲਓ ਜੀ, ਇੱਧਰ ਆਪਣੇ ਪਿਆਜ਼ ਭੁੱਜ ਰਹੇ ਨੇ, ਆਪਾਂ ਮਸਾਲਾ ਪਾਉ ਆਪਾਂ ਮਸਾਲਾ ਪਾ ਰਹੇ ਹਾਂਗੇ ਪਿਆਜ਼ ਦੇ ਭੁੱਜਦੇ ਭੁੱਜਦੇ। ਤੇ ਆਪਾਂ ਇੱਧਰ ਲੂਣ ਮਿਰਚਾਂ ਪਾ ਲਿਆ, ਮਸਾਲਾ, ਹਲਦੀ, ਹਲਦੀ, ਲੂਣ, ਮਿਰਚਾਂ।
ਸਮੈਲ ਬਹੁਤ ਸੋਹਣੀ ਆ ਰਹੀ ਹੈ।
ਤੇ ਲਓ ਜੀ, ਆਪਾਂ ਇੱਧਰ ਮੇਥੀ ਨੂੰ ਥੋੜ੍ਹਾ ਜਿਹਾ ਸੇਕ ਲਵਾਉਣੇ ਆ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹ ਪਾਉਣੇ ਆਗੇ ਧਨੀਏ ਦਾ ਤੇ ਜੀਰੇ ਦਾ ਪੀਸਿਆ ਹੋਇਆ ਪਾਊਡਰ। ਤੇ ਲਓ ਜੀ, ਆਪਾਂ ਲੂਣ ਮਿਰਚਾਂ ਪਿਆਜ਼ ਪਹਿਲਾਂ ਪਾ ਤੇ ਕੁਛ ਹੁਣ ਹੋਰ ਪਾਉਣੇ ਆ। ਮਿਰਚਾਂ ਮੁਰਚਾਂ ਗ੍ਰਾਈਂਡ ਕਰੀਆਂ ਅਦਕਰ। ਆਪਾਂ ਇਹ ਮਸਾਲਾ ਬਣਾਇਆ ਵੀ ਤਰੀ ਸੰਘਣੀ ਹੋ ਜਾਵੇ ਇਹਦੀ। ਤੇ ਲਓ ਜੀ, ਇੱਧਰ ਸਬਜ਼ੀ ਭਾਂਡੇ ਮਾਂਜ ਰਹੀ ਆ, ਇੱਧਰ ਆਪਣੀ ਸਬਜ਼ੀ ਬਣ ਰਹੀ ਆ, ਇੱਧਰ ਦਿਲਪ੍ਰੀਤ ਸੈਲਫ ਸਾਫ਼ ਕਰ ਰਿਹਾ।
ਅੱਜ ਦਿਨ ਜੋ ਮਿੰਟਾਂ ਚ ਨਾ ਦੇਖੀ ਤਾਂ
ਦੇਣਾ।
ਹੁਣ ਦਿਨ ਵੱਡੇ ਹੋ ਜਾਣਗੇ।
ਹੋਰ ਦਿਨ ਤਾਂ ਹੁਣ ਬਹੁਤ ਵੱਡੇ ਹੋ ਗਏ। ਤੇ ਲਓ ਜੀ, ਇੱਧਰ ਆਟਾ ਵੀ ਗੁੰਨਤਾ ਸਰਬਜੀਤ ਨੇ।
ਇੱਧਰ ਆਪਾਂ ਬਣਾਈ ਸੀ ਪੁਦੀਨੇ ਦੀ ਚਟਣੀ, ਉਹ ਵੀ ਕੌਲੀ 'ਚ ਕੱਢ ਰਹੇ ਹਾਂ। ਧਨੀਏ ਦੀ ਸੱਚ, ਸੌਰੀ, ਧਨੀਏ ਦੀ। ਤੇ ਲਓ ਜੀ, ਆਪਣਾ ਇੱਧਰ ਮਸਾਲਾ ਰਿੱਝ ਰਿਹਾ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਨੂਣ ਮਿਰਚਾਂ। ਭੁੱਜ ਗਿਆ ਆਪਣਾ ਮਸਾਲਾ, ਪਿਆਜ਼ ਪੂਜ ਸਾਰਾ ਕੁਛ।
ਮੈਨੂੰ ਐਂ ਦੱਸ ਦਿਓ ਸਮਝ ਕਿਵੇਂ ਆਈ ਇਹਨਾਂ ਨੂੰ, ਫਿਰ ਉਸ ਹਿਸਾਬ ਨਾਲ ਦੱਸ ਦਿਓ ਉੱਥੇ ਆ ਕੇ।
ਵੀ ਸਾਢੇ ਪੰਜ ਵਜੇ ਤੱਕ ਵਜੇ ਹੈਗਾ।
ਹਾਂ।
ਤੇ ਲਓ ਜੀ, ਆਪਣਾ ਮਸਾਲਾ ਰਿੱਝ ਗਿਆ ਇਹ ਤੇ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਆਲੂ। ਆਲੂ ਤੇ ਮਟਰ। ਤੇ ਲਓ ਜੀ, ਆਪਾਂ ਪਾਤਾ ਥੋੜ੍ਹਾ ਜਿਹਾ ਪਾਉਣੇ ਪਾਣੀ ਇਹਦੇ ਵਿੱਚ ਤੇ ਆਪਾਂ ਲਾਉਣੇ ਆ ਇਹਦਾ ਢੱਕਣ ਕੁੱਕਰ ਦਾ। ਤੇ ਆਪਾਂ ਇਹਦੀਆਂ ਦੋ ਵਿਸਲਾਂ ਮਰਵਾ ਦਿੰਦੇ ਹੈਗੇ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆਲੂ ਮਟਰਾਂ ਦੀ। ਤੇ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਧਨੀਆ। ਜੀ ਆਪਾਂ ਇਹ ਆਪਣੀ ਇਹ ਸਬਜ਼ੀ ਆਲੂ ਮਟਰਾਂ ਦੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਲਓ ਜੀ, ਇੱਧਰ ਰੱਖੀ ਹੈਗੀ ਆਪਾਂ ਚਾਹ। ਲਓ ਜੀ, ਆਪਾਂ ਇਹਦੇ ਵਿੱਚ ਪਾਉਣਾ ਗੁੜ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਖੰਡ ਇਹਦੇ ਵਿੱਚ। ਵਿੱਚੇ ਪਾਤੀ ਆਪਾਂ ਚਾਹ ਪੱਤੀ। ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਦੁੱਧ, ਚਾਹ ਆਪਣੀ ਬਣ ਗਈ।
ਜਿਹੜੇ ਭੈਣ ਭਰਾ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਲਾਈਕ ਵੀ ਕਰਿਆ ਕਰੋ, ਕਮੈਂਟ ਵੀ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਤੇ ਲਓ ਜੀ, ਆਪਾਂ ਚਾਹ ਇਹਦੇ ਵਿੱਚ ਜੱਗ ਵਿੱਚ ਪਾਉਣ ਲਈ। ਤੇ ਲਓ ਜੀ, ਆਪਾਂ ਚਾਹ ਪੀ ਰਹੇ ਹਾਂ ਨਾਲ ਨਾਲ। ਤੇ ਲਓ ਜੀ, ਆਪਾਂ ਪੌਂਚੇ ਬਣਾ ਰਹੇ ਹਾਂ। ਆਪਾਂ ਇਹ ਪਹਿਲਾਂ ਪ੍ਰੈਸ ਨਾਲ ਲਾ ਲਈ, ਬੁਕਰਮ ਨੂੰ ਪ੍ਰੈਸ ਨਾਲ ਲਾ ਲਿਆ ਉੱਪਰ, ਫਿਰ ਆਪਾਂ ਹੁਣ ਜੜਦੇ ਹਾਂ ਇਹਦੇ ਨਾਲ।
ਕਰਮ ਵਾਲਾ ਬੰਦਾ ਘਰੇ ਨਹੀਂ ਸੀ। ਰੀਲ ਵੀ ਰੀਲ ਵੀ।